ਜੀ ਸਤਿ ਸ਼੍ਰੀ ਅਕਾਲ। ਸਵੇਰ ਦੇ ਵੱਜ ਗਏ ਨੇ ਸੱਤ ਤੇ ਬੱਚਿਆਂ ਦੇ ਸਕੂਲ ਦੀ ਤਿਆਰੀ ਕਰਦੇ ਪਏ ਹੈਗੇ ਆ। ਬੱਚਿਆਂ ਦਾ ਟਿਫਨ ਤਿਆਰ, ਦੁੱਧ ਦੇ ਦਿੱਤਾ ਬੱਚਿਆਂ ਨੂੰ ਤੇ ਹੁਣ ਅਸੀਂ ਲੱਗੇ ਹੋਏ ਆ ਪਨੀਰ ਬਣਾਉਣ। ਪਨੀਰ ਦੀ ਭੁਰਜੀ ਉਹਨਾਂ ਵਾਸਤੇ ਬਣਾ ਦਈਏ ਮੈਂ ਕਿਹਾ। ਤੇ ਬੱਚੇ ਉੱਠ ਗਏ ਨੇ ਉੱਧਰ, ਉਹ ਤਿਆਰ ਹੋਣਗੇ ਤੇ ਦੁੱਧ ਵਗੈਰਾ ਦੇ ਦਿੱਤਾ ਅਸੀਂ। ਤੇ ਇੱਧਰ ਅਸੀਂ ਆਟਾ ਵੀ ਗੁੰਨ ਲਿਆ ਹੋਇਆ ਆ। ਤੇ ਮੈਂ ਕਿਹਾ ਥੋੜਾ ਸਵੇਰੇ ਸਵੇਰੇ ਜਲਦੀ ਹੁੰਦਾ ਨਾ, ਇਸ ਕਰਕੇ ਬਣਾਉਣ ਦਾ ਵੀ ਨਹੀਂ ਟਾਈਮ ਲੱਗਦਾ ਹੈਗਾ ਵਲੋਗ। ਤੇ ਥੋੜਾ ਜਿਹਾ ਇਹ ਸਾਡੀ ਹੋ ਗਈ ਹੈ ਸਬਜ਼ੀ ਤਿਆਰ, ਪਨੀਰ ਦੀ ਭੁਰਜੀ। ਤੇ ਇੱਧਰ ਸਾਡੇ ਹੈਗੇ ਆ ਰੋਟੀ। ਵੈਸੇ ਬੱਚੇ ਕਹਿੰਦੇ ਹੈਗੇ ਆ ਕਿ ਅਸੀਂ ਪਰੌਂਠੀ ਕਦੇ ਕਹਿੰਦੇ ਆ ਖਾਣੀ ਆ ਤੇ ਕਦੇ ਕਹਿੰਦੇ ਆ ਨਹੀਂ ਖਾਣੀ। ਅੱਜ ਕਹਿੰਦੇ ਅਸੀਂ ਸਾਨੂੰ ਰੋਟੀ ਦਿਓ ਪਨੀਰ ਦੀ ਨਾ, ਕਿਉਂਕਿ ਫਿਰ ਜ਼ਿਆਦਾ ਹੈਵੀ ਹੋ ਜਾਂਦਾ ਨਾ। ਪਰਾਂਠੀ ਹੀ ਦਿੱਤੀ, ਛੋਟੇ ਬੱਚੇ ਆ, ਨਹੀਂ ਪਚਦੀ ਫਿਰ ਉਹਨਾਂ ਨੂੰ ਭਾਰੀ ਚੀਜ਼। ਤੇ ਫਿਰ ਅਸੀਂ ਹੁਣ ਦੋ ਛੋਟੀ ਛੋਟੀਆਂ ਜਿਹੀਆਂ ਹਲਕੀਆਂ ਹਲਕੀਆਂ ਜਿਹੀਆਂ ਰੋਟੀਆਂ ਬਣਾ ਦੇਣੀਆਂ ਆ ਰੋਟੀ। ਤੇ ਇੱਧਰ ਦੇਖੋ, ਉੱਧਰ ਦਾ ਹੋ ਜਾਂਦਾ, ਨਿਆਣੇ ਵਿਚਾਰੇ ਕੀ ਕਰਨ, ਮਿੰਟੋ ਮਿੰਟੀ ਟਾਈਮ ਹੋ ਜਾਂਦਾ ਹੈ। ਰਾਤ ਨੂੰ ਸੌਂਦੇ ਆ ਆਪਣੀ ਮਰਜ਼ੀ ਦੇ ਨਾਲ।
ਆਹ ਕਿਹਦੇ ਵਾਸਤੇ ਕੱਢੀ?
ਹੈਂ?
ਆਹ ਕਿਹਦੇ ਵਾਸਤੇ ਕੱਢੀ?
ਇਹ ਕਾਵਾਂ ਵਾਸਤੇ ਮੈਂ ਕੱਢੀ ਹੋਈ ਆ।
ਕਾਵਾਂ ਵਾਸਤੇ, ਚਿੜੀਆਂ ਵਾਸਤੇ?
ਚਿੜੀਆਂ ਵਾਸਤੇ। ਚਿੜੀਆਂ ਜੋ ਵੀ ਉੱਥੇ ਤੋਤੇ ਆਉਂਦੇ ਆ, ਕਾਂ ਆਉਂਦੇ ਆ, ਸਰਕਾਂ ਆਉਂਦੀਆਂ ਹੈਗੀਆਂ ਤੇ ਹੋਰ ਕਬੂਤਰ ਆਉਂਦੇ ਆ, ਉਹਨਾਂ ਵਾਸਤੇ, ਸਾਰਿਆਂ ਵਾਸਤੇ ਬਣਾਈ ਹੋਈ ਆ। ਚਲੋ ਜੀ, ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ ਆ। ਤੇ ਹੁਣ ਮਹਿਰਾਜ ਹੁਣੀ ਦੇਖੀਏ ਦੁੱਧ ਪੀ ਲਿਆ ਜਾਂ ਨਹੀਂ। ਆ ਜਾਓ ਮਹਿਰਾਜ, ਪੀ ਲਿਆ ਦੁੱਧ? ਛੇਤੀ ਕਰੋ ਫਿਰ, ਛੇਤੀ ਫਿਨਿਸ਼ ਕਰੋ, ਛੇਤੀ ਕਰੋ, ਟਾਈਮ ਬਹੁਤ। ਹਾਂਜੀ ਜੀ, ਇੱਧਰ ਅਸੀਂ ਹੈ ਨਾ, ਮੈਂ ਜਾਨਵਰਾਂ ਨੂੰ ਮੈਂ ਰੋਟੀ ਸਵੇਰ ਨੂੰ ਪਾਉਂਦੀ ਹੁੰਦੀ ਆ ਤੇ ਨਾਲੇ ਉਹਨਾਂ ਲਈ ਆ ਦਾਲਾਂ ਹੀ ਆ, ਪਨੀਰ, ਕਿਉਂਕਿ ਵਿਚਾਰੇ ਭੁੱਖੇ ਹੁੰਦੇ ਆ ਤੇ ਉਹ ਬੋਲਦੇ ਰਹਿੰਦੇ ਹੈਗੇ ਆ ਤੇ ਉਹਨਾਂ ਦੀ ਵੀ ਸੇਵਾ ਕਰਨੀ ਜ਼ਰੂਰੀ ਹੁੰਦੀ ਹੈ ਜਾਨਵਰਾਂ ਦੀ। ਆਹ ਦੇਖਿਓ ਹੁਣ ਕਿੱਦਾਂ ਇਹਨੇ ਆ ਜਾਣਾ, ਸਾਰਿਆਂ ਨੇ ਇਕੱਠੇ ਹੋ ਕੇ ਆ ਜਾਣਾ ਮਿੰਟੋ ਮਿੰਟੀ। ਤੇ ਨਾਲੇ ਇਹਨਾਂ ਨੂੰ ਅਸੀਂ ਪਾਵਾਂਗੇ ਪਾਣੀ। ਦੇਖਿਓ, ਆਹ ਦੇਖਿਓ ਕਿੱਦਾਂ ਮਿੰਟੋ ਮਿੰਟੀ ਸਾਰਿਆਂ ਨੇ ਆ ਜਾਣਾ, ਆਲੇ ਦੁਆਲੇ ਸਾਰੇ ਬੈਠੇ ਹੋਏ ਆ ਜਾਨਵਰ, ਕਿਉਂਕਿ ਸਵੇਰੇ ਸਵੇਰੇ ਭੁੱਖੇ ਵਿਚਾਰੇ ਰਹਿੰਦੇ ਆ। ਦੇਖਿਓ, ਜਿੱਦਾਂ ਹੀ ਮੈਂ ਗਈ ਆ ਤੇ ਇਹਨੇ ਆ ਜਾਣਾ। ਆ ਗਏ, ਆ ਗਏ। ਉਹਨਾਂ ਨੂੰ ਨਾ ਤੱਕ ਮੈਂ ਦਿਖਣ ਡਈ ਆ।
ਚਲੋ ਆ ਜਾਓ ਉਧਰ, ਮੈਂ ਰਾਜ ਹੋਣਾਂ ਨੂੰ ਵੀ ਤਿਆਰ ਕਰਨਾ ਹੈ, ਇਹਨੇ ਆਪੇ ਹੀ ਆ ਕੇ ਖਾ ਲੈਣੇ। ਮੈਂ ਰਾਜ ਹੋਣਾਂ ਦਾ ਹੁਣ ਕਰੀਏ ਆਪਾਂ ਸਿਰ, ਕਿਉਂਕਿ ਉਹਨਾਂ ਨੇ ਯੂਨੀਫਾਰਮ ਪਾ ਲਈ ਹੋਈ ਆ। ਸੌਕਸ ਉਹਨਾਂ ਦੀ ਇੱਥੇ ਧੋਤੀਆਂ ਪਈਆਂ, ਕੋਈ ਕੈਪ। ਸਵੇਰੇ ਸਵੇਰੇ ਇੰਨੀ ਜਲਦੀ ਹੁੰਦੀ ਆ ਕਿ ਪੁੱਛੋ ਨਾ ਬੱਚਿਆਂ ਦੇ ਨਾਲ। ਆਜੋ। ਹਾਂਜੀ ਜੀ, ਤੇ ਹੁਣ ਅਸੀਂ ਇਹ ਕਰਦੇ ਪਏ ਆ ਮੈਂ ਅਵੀ ਦਾ ਸਿਰ, ਕਿਉਂਕਿ ਬੱਚੇ ਹੈਗੇ ਆ ਤੇ ਇੱਕ ਉੱਠਦੇ ਬੜੇ ਲੇਟ ਹੈਗੇ ਆ, ਫੇਰ ਇਹਨਾਂ ਨੂੰ ਦੁੱਧ ਪਿਆਓ ਬੋਲ ਬੋਲ ਕੇ, ਹਾਂ ਵੀ ਆਹ ਵੀ ਕਰ ਲਾ, ਆਹ ਵੀ ਕਰ ਲਾ, ਵਾਸ਼ਰੂਮ ਵਗੈਰਾ ਲਾ ਵੀ ਇਹਨਾਂ ਦਾ ਦੇਖਣਾ ਹੁੰਦਾ ਇਹਨਾਂ ਨੂੰ, ਤੇ ਸਾਰੇ ਕੰਮ ਕਰਨੇ ਪੈਂਦੇ ਹੈਗੇ ਆ, ਤਾਂ ਟਾਈਮ ਹੋ ਜਾਂਦਾ ਮਿੰਟੋ ਮਿੰਟ ਹੀ। ਤਾਂ ਹੁਣ ਇੱਦਾਂ ਇਹਨਾਂ ਦੀ ਬੱਸ ਵੀ ਜਲਦੀ ਆ ਜਾਂਦੀ ਹੈਗੀ ਆ, ਸਵਾ ਅੱਠ ਬੱਸ ਆ ਜਾਣੀ ਹੈਗੀ ਆ ਇਹਨਾਂ ਦੀ ਵੈਨ। ਛੇਤੀ ਕਰ, ਚੌਂਕੜ ਮਾਰ, ਬਸ ਡੈਡ ਜੀ ਹੋ ਗਿਆ। ਅਭੀ ਉੱਤੇ ਹੋ ਪੁੱਤ, ਚੱਲ ਪਟਕਾ ਬਣਾ ਪਾਪਾ ਤੋਂ। ਆ ਜਾ, ਆ ਜਾ ਮਹਿਰਾਜ, ਆ ਜਾ ਮਿੰਟੋ ਮਿੰਟੀ। ਇਹਦਾ ਬੂਟ ਪਾਓ ਤੁਸੀਂ, ਇੱਥੇ ਰੱਖ ਲਓ ਹੁਣ, ਪਹਿਲਾਂ ਸਿਰ ਕਰਾ, ਇਹਦੀ ਜੈਕਟ ਪਾ ਦਿਓ, ਬੂਟ ਪਾ ਦਿਓ।
ਮਾਰਨਿੰਗ, ਸਤਿ ਸ੍ਰੀ ਅਕਾਲ।
ਹੂੰ ਤੇ ਅੱਗੇ ਅੱਜ ਹੋਰ ਦੱਸ ਦੇ ਕੀ ਤੈਨੂੰ ਸਵੇਰ ਦਾ ਕੀ ਵਾਕਿਆ ਹੋਇਆ, ਸਾਰੇ ਦੱਸੋ। ਹੂੰ ਕੀ ਕੀਤਾ ਸਵੇਰੇ ਉੱਠ ਕੇ?
ਅਸੀਂ ਦੁੱਧ ਪੀਤਾ ਸੀ।
ਹੂੰ।
ਨਾਲੇ ਮਖਾਣੇ ਖਾਦੇ ਸੀ।
ਹੂੰ ਦਮਾਲਾ ਇਹਦਾ ਕੱਢ ਲਿਆ ਹੈਂ?
ਆਪਾਂ ਫੇਰ ਹੁਣ ਕਰਕੇ ਦਮਾਲਾ ਬੰਨਣਾ ਆ, ਫਿਰ ਸਕੂਲ ਸਕੂਲ ਜਾਣਾ ਆ।
ਲੈ ਲੈ ਲੈ, ਇਹਦੇ ਦਮਾਲੇ ਬੰਨਣਾ ਨਾ।
ਫਿਰ ਜਦੋਂ ਆਪਾਂ ਸਕੂਲ ਤੋਂ ਆਉਂਗੇ, ਉਦੋਂ ਮਿਲੂੰਗੇ ਆਪਾਂ ਨੂੰ।
ਨਹੀਂ, ਮੈਂ ਇੱਕੋ ਹੀ ਜੂੜਾ ਕਰਨ ਲੱਗੀ ਆ। ਇੱਕੋ ਹੀ ਜੂੜਾ ਕਰਨ ਲੱਗੀ ਇਹਦੇ। ਅਭੀ ਚੱਲ ਚੱਲ, ਬੂਟ ਪਵਾ, ਬੂਟ ਪਵਾ ਡੈਡ ਤੋਂ।
ਬੂਟ ਪਾਓ ਚੱਲ ਚੱਲ। ਆਇਆ, ਬੂਟ ਪਾ ਦੇ।
ਮੋਟੇ ਨਾ ਨਹੀਂ ਪਾਉ।
ਕਹਿੰਦਾ ਇੱਥੇ ਹੀ ਪਾਓ।
ਤੇ ਮੁੰਡੇ ਨੇ।
ਆਲੇ ਦੁਆਲੇ ਨਿਗਾਹ ਮਾਰ ਦੋ ਮਾੜੀ ਮੋਟੀ।
ਹੈ ਇੱਥੇ ਪੌੜੀ ਤੇ ਨਹੀਂ, ਮੈਂ ਪੌੜੀ ਤੇ ਰੱਖੇ ਸੀਗੇ ਲੈ ਸਰ ਰਾਤੀ ਖੋਲ ਕੇ। ਫੇਰ ਨਹੀਂ ਮੈਨੂੰ ਪਤਾ ਹੈਗਾ, ਮੈਂ ਤਾਂ ਇਹਨਾਂ ਦੋਨਾਂ ਦੇ ਰੱਖੇ ਸੀਗੇ ਪੌੜੀ ਤੇ।
ਅਰੇ ਕੋਲ।
ਮੈਂ ਤਾਂ ਦੇਖੇ ਸੀਗੇ।
ਮੈਂ ਤਾਂ ਪੌੜੀ ਤੇ ਰੱਖੇ ਆ ਦੋਨਾਂ ਦੇ, ਮੈਨੂੰ ਕਿਹਾ ਸਵੇ।
ਤੇਰਾ ਹੈਗਾ।
ਆ ਲਾ ਯਾਰ, ਭੁੱਲਣ ਲੱਗੇ ਜੀ। ਰੁਮਾਲ ਦੇਖਦੀ ਹਾਂ ਮੈਂ, ਦਿੰਦੀ। ਆ ਲਓ ਫੜੋ, ਜਿਹੜਾ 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 ਹੈਗਾ ਜਿਹੜਾ ਲੈ ਲਓ ਫਟਾਫਟ। ਆਪਣੀ ਆ ਜਿੱਪ ਲਾਓ।
ਨਹੀਂ ਲਾਉਣੀ।
ਕਾਹਤੇ ਨਹੀਂ ਲਾਣੀ ਤੁਸੀਂ?
ਨਹੀਂ ਲਾਉਣੀ।
ਨਹੀਂ ਪਤਾ ਤਾਂ ਲੱਗੇ ਤੁਸੀਂ ਕਾਹਤੇ ਨਹੀਂ ਲਾਣੀ ਹੈ। ਲਾ, ਕਾਹਤੇ ਨਹੀਂ ਲਾਣੀ ਹੈ? ਅੱਛਾ ਚੱਲ ਠੀਕ ਹੈ, ਜਾਓ ਜਾਓ ਫਿਰ ਜਾਓ। ਦੋ ਦੇਖੋ ਮੈਂ ਦੇਖਦੀ, ਲੈ ਕੇ ਆਨੀ ਉੱਥੇ ਦੁਕਾਨ ਤੇ, ਤੁਸੀਂ ਜਾਓ।
ਮੈਨੂੰ ਵੀ।
ਅੱਛਾ ਚਲੋ ਠੀਕ ਆ, ਲੈ ਕੇ ਜਾਓ।
ਵੱਡਾ ਚਾਹੀਦਾ।
ਲੈ ਦੱਸ, ਮੈਂ ਵੱਡੇ ਤੇ ਉਹ ਪ-
ਨਹੀਂ, ਜੇ ਪਿਛਲੇ ਸਾਲ ਦਾ ਤੇ ਉਹ ਕਿੱਥੇ ਆ? ਜੇ ਪਿਛਲੇ ਸਾਲ ਦੇ ਆ। ਹਾਂ, ਪਾਪਾ ਦਾ।
ਵੈਨ ਵੀ ਇਹਨਾਂ ਦੀ ਆ ਗਈ ਹੈ ਹੁਣ। ਚਲੋ ਜਾਓ, ਉਧਰਲੀ ਸਾਈਡ ਹੋਵੋ। ਬਾਏ ਬਾਏ ਕਰੋ ਮਹਿਰਾਜ।
ਜਲਦੀ ਆ।
ਨਿਆਣੇ ਦੇਖੋ ਕਿਦਾਂ ਦੇਖਣ ਦੇ। ਚਲੋ ਜੀ, ਮਹਿਰਾਜ ਹੁਣੀ ਚਲ ਗਏ ਹੈਗੇ ਆ ਤੇ ਹੁਣ ਅਸੀਂ ਆਪਣੇ ਲਈ ਚਾਹ ਬਣਾਈਏ ਤੇ ਚਾਹ ਬਣਾ ਕੇ ਤੇ ਬਾਕੀ ਆਪਣੀ ਸੇਲ ਕਰੀਏ, ਰਜਾਈਆਂ ਵਗੈਰਾ ਚੱਕੀਏ ਅਸੀਂ। ਤੇ ਆਓ ਹੁਣ ਬਾਕੀ ਦੇ ਕੰਮ ਕਰੀਏ ਹੌਲੀ ਹੌਲੀ। ਤਾਂ ਡੈਡ ਜੀ ਨੂੰ ਚਾਹ ਬਣਾ ਕੇ ਦਈਏ। ਇੱਧਰ ਨੁਕਸਾਨ ਹੋ ਗਿਆ, ਸਾਡੀ ਨਵੀਂ ਸੋਸ ਦੀ ਬੋਤਲ ਟੁੱਟ ਗਈ। ਕੱਲ ਹੀ ਲੈ ਕੇ ਆਈ ਆ, ਅੱਜ ਹੀ ਟੁੱਟ ਗਈ। ਹੁਣ ਇਹਨੂੰ ਚੱਕੀਏ। ਨੁਕਸਾਨ ਦੇਖੋ ਕਿੰਨਾ ਹੋ ਗਿਆ। ਹੂੰ ਸਵੇਰੇ ਸਵੇਰੇ। ਹੂੰ ਮੈਂ ਲੱਭਦੀ ਸੀਗੀ ਗ੍ਰੀਨ ਟੀ ਦਾ ਪੈਕੇਟ, ਤਾਂ ਸਾਡੀ ਟੁੱਟ ਗਈ ਸੋਸ ਦੀ ਬੋਤਲ। ਕੱਲ ਹੀ ਲਿਆਂਦੀ ਸੀਗੀ। ਹੁਣ ਪਹਿਲਾਂ ਇਹਨੂੰ ਚੱਕੀਏ, ਇਹਦਾ ਖਲਾਰਾ ਬਲਾਰਾ। ਚਲੋ ਜੀ, ਹੁਣ ਅਸੀਂ ਇਹਨੂੰ ਪਹਿਲਾਂ ਖਲਾਰੇ ਨੂੰ ਚੱਕੀਏ, ਨਾਲੇ ਡੈਡੀ ਜੀ ਤੋਂ ਖਾਈਏ ਗਾਲਾਂ ਵੀ ਤੇਤੋਂ ਕੰਮ ਨਹੀਂ ਧਿਆਨ ਨਾਲ ਹੁੰਦਾ, ਹੌਲੀ ਹੌਲੀ ਕਰ ਲਿਆ ਕਰ। ਹਮ। ਹਾਂਜੀ ਜੀ, ਇੱਧਰ ਹੁਣ ਸਾਡੇ ਹੋ ਗਈ ਹੈ ਸਰਦਾਰ ਜੀ ਹੁਣਾਂ ਵਾਸਤੇ ਤਿਆਰ ਹੈ ਗ੍ਰੀਨ ਟੀ ਤੇ ਇੱਧਰ ਡੈਡ ਜੀ ਹੁਣਾਂ ਵਾਸਤੇ ਰੈਡੀ ਕਰ ਲਈ ਅਸੀਂ। ਮੈਂ ਕਿਹਾ ਦੂਸਰਾ ਪਾਊਚ ਆ ਇਹ, ਹਾਂ ਪਾਊਚ ਹੀ ਬੈਗ ਆ ਇਹ।
ਲਓ ਜੀ, ਇੱਧਰ ਹੋ ਗਈ ਸਾਡੇ ਸਰਦਾਰ ਜੀ ਉਹਨਾਂ ਦੀ ਗ੍ਰੀਨ ਟੀ ਤੇ ਤਿਆਰ। ਚਲੋ ਜੀ, ਸਰਦਾਰ ਜੀ ਉਹਨਾਂ ਵਾਸਤੇ ਚਾਹ ਨਾਲ ਅਸੀਂ ਪੀਵਾਂਗੇ, ਤੇ ਕਿਉਂਕਿ ਫਿਰ ਬਾਕੀ ਕੰਮ ਬਾਅਦ ਦੇ ਵਿੱਚ ਹੀ ਕਰਦੇ ਆ। ਰਜਾਈਆਂ ਵਗੈਰਾ ਚੱਕਣ ਦੇ, ਡੈਡੀ ਵਾਸਤੇ ਰੋਟੀ ਵਗੈਰਾ ਜੋ ਵੀ ਸਫਾਈ ਸਫੂਈ ਆ ਉਹ ਬਾਅਦ ਦੇ ਵਿੱਚ ਹੀ ਕਰਾਂਗੇ। ਹੁਣ ਅਸੀਂ ਚਾਹ ਪੀਏ, ਨਾਲ ਕਰਨੇ ਸੀ ਗਜਾ। ਤੇ ਸਰਦਾਰ ਜੀ ਹੁਣੀ ਤਾਂ ਖਾਂਦੇ ਨਹੀਂ ਹੈਗੇ, ਇਹਨਾਂ ਦੀ ਹੈਗੀ ਡਾਈਟਿੰਗ ਚੱਲਦੀ। ਤੇ ਆਜੋ ਪਹਿਲਾਂ ਤਾਂ ਪਾਣੀ ਪੀਵਾਂ, ਸਵੇਰ ਦਾ ਪਾਣੀ ਵੀ ਨਹੀਂ ਪੀਤਾ, ਦੌੜ ਦੌੜ ਕੇ ਪਾਗਲ ਹੋ ਗਈ ਹੋ ਜਾਂਦੀ ਆ। ਬਾਅਦ ਦੇ ਵਿੱਚ ਹੀ ਸਾਰਿਆਂ ਨੇ ਕਹਿਣਾ ਐਡਾ ਵੱਡਾ ਮੱਗ ਫੜ ਕੇ ਵਿੱਚ ਪਾਣੀ ਪੀਂਦੀ ਐਡੇ ਵੱਡੇ ਮੱਗ 'ਚ।
ਹੁਣ ਨਾ ਜਿੱਦਾਂ ਤੁਸੀਂ ਪਹਿਲਾਂ ਕੰਮ ਕਰਦੇ ਹੁੰਦੇ ਸੀ, ਉਦਾਂ ਨਹੀਂ ਕੰਮ ਕਰਦੇ ਹੁਣ। ਹੁਣ ਕਾਹਲੀ ਬਹੁਤ ਢਿੱਡ ਚ ਆ ਗਈ। ਜਦੋਂ ਵਿਆਹ ਕੇ ਜਾਂਦੀ ਸੀ ਨਾ, ਉਸ ਤੋਂ ਕਾਫੀ ਜ਼ਿਆਦਾ ਚੇਂਜ ਆ ਗਿਆ ਹੁਣ।
ਨਹੀਂ, ਨਾਲੇ ਤ੍ਰੈ ਮਾਰਦੀ, ਵਧੀਆ ਮਾਰਦੀ, ਹੋਰ ਮਾੜੀਆਂ ਮਾਰਦੀ ਹੈਗੀ ਆ। ਹਾਂ, ਆ ਦੇਖੋ, ਤੈਅ ਲੱਗ ਲੱਗਣੀ ਚਾਹੀਦੀ ਆ, ਲੱਗ ਗਈ ਆ। ਕੱਪੜਾ ਸਾਂਭਿਆ ਗਿਆ ਨਾ, ਇਹ ਤੇ ਨਹੀਂ ਕਿ ਖਿਲਰਿਆ ਪਿਆ ਆ।
But I am not satisfied.
ਨਹੀਂ ਤਾਂ ਨਾਸ ਨਹੀਂ, ਤੁਸੀਂ ਤਾਂ ਹੋਣਾ ਹੀ ਨਹੀਂ ਹੈ। ਅਸੀਂ ਆਪਣਾ ਕੰਮ ਆਪਣੇ ਮਜ਼ੇ ਦੇ ਨਾਲ ਕਰਦੇ ਆ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ, ਕਿਸੇ ਦੀ ਹਿੜਕ ਨਹੀਂ, ਕੋਈ ਝਿੜਕ ਨਹੀਂ, ਠੀਕ ਨਹੀਂ ਹੈ?
ਨਾ ਦੇਖੋ ਪਹਿਲਾਂ।
ਤੇ ਤੈਅ ਕਾਹਦੀ ਆ ਇਹ? ਇਹਦੀ ਹੁਣ ਲੀੜ ਦੀ ਮੈਂ ਕੀ ਲਾਵਾਂ? ਇੰਨਾ ਸ਼ੁਕਰ ਕਰੋ ਮੈਂ ਲਾ ਹੂੰ।
ਕੋਈ ਨਾ, ਨਹੀਂ ਲੱਗੀ ਤੇਰੇ ਨਾਲ।
ਆਹ ਦੇਖੋ, ਲੱਗਦਾ ਗਈ ਆ। ਹੋਰ ਕਿੱਦਾਂ ਲਗਾਣੀ ਆ?
ਨਾ ਆਓ, ਦੂਜਾ ਪਾਸਾ ਦੋ, ਦੂਜਾ ਪਾਸਾ, ਦੂਜਾ ਪਾਸਾ ਦੋ।
ਹੋਰ ਕਿੱਦਾਂ ਲੱਗਣੀ ਆ? ਆ ਲੋ ਫਿਰ ਦੂਸਰਾ ਪਾਸਾ। ਆਹ ਤਾਂ ਧਾਗਾ ਖਿੱਚਿਆ ਗਿਆ, ਦੇਖੋ ਦੇਖੋ, ਲੱਗ ਗਈ ਤੈਅ।
ਨਾ ਆਹ ਲੀਰ ਜੀ ਨਿਕਲੀ ਬਾਹਰ।
ਤੇ ਇਹ ਕੋਈ ਨਹੀਂ, ਇਹਨੂੰ ਰਹਿਣ ਤੇ ਲੱਗੀ ਨਿਕਲੀ। ਇਹਨੂੰ ਕਰ ਦੋ ਏਦਾਂ ਫੋਲਡ। ਦੇਖੋ, ਲੱਗ ਗਈ ਹੈ ਨਾ?
ਹੋਰ ਸੋਚੀ ਜਾ।
ਲੱਗ ਗਈ ਤੈਅ। ਤੈਅ ਚਾਹੀਦੀ ਹੈ। ਦੇਖੋ, ਆ ਵੀ ਕੱਪੜਿਆਂ ਦੀਆਂ ਲੱਗ ਗਈਆਂ, ਉਹ ਵੀ ਕੱਪੜਿਆਂ ਦੀਆਂ ਲੱਗ ਗਈਆਂ। ਤੁਸੀਂ ਕਹਿੰਦੇ ਸੀ ਨਹੀਂ ਸਹੀ ਲਗਾਉਂਦੀ, ਨਹੀਂ ਸਹੀ ਲਗਾਉਂਦੀ, ਲਗਾ ਦਿੱਤੀਆਂ ਆਪਾਂ, ਠੀਕ ਨਹੀਂ ਹੈਗਾ। ਤੇ ਆ ਮੇਰੇ ਬੱਚਿਆਂ ਦੇ ਕੱਪੜੇ ਨਿੱਕੇ ਨਿੱਕੇ, ਉਹ ਵੀ ਟਿੱਡੇ ਜਿਹੇ ਦੇ ਕੱਪੜੇ ਵਧੇ ਨਹੀਂ। ਹੂੰ, ਆਹੀ ਆ। ਅੱਜ ਬਣਾਣੇ ਹੈਗੇ ਆ ਚਟਨੀ ਤੇ ਨਾ
ਖੂਫੀਆ ਖੂਫੀਆ ਚਟਨੀ।
ਉਹ ਕਿਹੜੀ ਚਟਨੀ ਹੁੰਦੀ? ਟੂਫੀ ਆ।
ਖੂਫੀਆ ਚਟਨੀ ਇੱਕ ਮੁੰਡਾ ਬੜਾ ਵਾਇਰਲ ਹੋਇਆ, ਖੂਫੀਆ ਚਟਨੀ ਵਾਲਾ।
ਨਹੀਂ, ਅਸੀਂ ਵਾਇਰਲ ਨਹੀਂ ਖਾਣੀ ਹੈ। ਆਪਾਂ ਵਾਇਰਲ ਵਾਲੀ ਚੀਜ਼ ਨਹੀਂ ਬਣਾਉਣੀ ਹੈਗੀ, ਆਪਾਂ ਖਾਣ ਵਾਲੀ ਚੀਜ਼ ਬਣਾਉਣੀ ਆ।
ਉਹਨੂੰ ਉਹਨੂੰ ਸੱਦਦੇ ਆ, ਇਹਨਾਂ ਨੇ ਕਹਿਣਾ ਆ ਕੇ ਪ੍ਰਮੋਸ਼ਨ ਕਰਦਾ ਠੂਫੀਆ ਚਟਨੀ ਨਾਲ ਚਿੱਟੀਆਂ ਚਿੱਟੀਆਂ ਦੀ।
ਹਾਂ, ਅਸੀਂ ਹੂੰ ਨਹੀਂ, ਅਸੀਂ ਆਪਣੀ ਬਣਾਉਣੀ ਹੈਗੀ।
ਉਹ ਟਿੱਕੀਆਂ ਨੇ ਵੀ ਟਿੱਟੀਆਂ ਕਹਿੰਦਾ।
ਆਪਾਂ ਦੇਖਦੇ ਆ ਕੀ ਬਣਾਉਣਾ ਹੈਗਾ, ਪਕੌੜੇ ਬਣਾਉਂਦੇ ਆ ਜਾਂ ਟਿੱਕੀਆਂ ਬਣਾਉਂਦੇ ਆ। ਡੈਡੀ ਜੀ ਹੁਣਾਂ ਵਾਸਤੇ ਰੋਟੀ ਦਾ ਟਾਈਮ ਹੋ ਗਿਆ ਆ ਤੇ ਹੁਣ ਅਸੀਂ ਲੱਗੇ ਆ ਡੈਡੀ ਜੀ ਹੁਣਾਂ ਨੂੰ ਰੋਟੀ ਦੇਣ।
ਕਿਆ ਕਿ
ਇਹ ਆਲੂ ਰੱਖੇ ਹੋਏ ਆ ਉਬਾਲਣ, ਪਤਾ ਨਹੀਂ ਇਹਨਾਂ ਦਾ ਕੀ ਬਣ, ਇਹ ਟਾਈਮ ਤੇ ਹੀ ਪਤਾ ਲੱਗੂਗਾ ਕੀ ਬਣਦਾ ਆ।
ਟਿੱਕੀਆਂ ਬਣਾਉਣੀਆਂ ਟਿੱਕੀਆਂ।
ਹਾਂ ਤਾਂ ਕੁਛ ਨਹੀਂ ਕਹਿ ਸਕਦੀ ਵੀ ਕੀ ਬਣੂਗਾ, ਠੀਕ ਨਹੀਂ ਹੈ? ਟਾਈਮ ਆਊਗਾ ਫਿਰ ਪਤਾ ਲੱਗੇਗਾ ਟਿੱਕੀਆਂ ਬਣਾਉਣ ਦਾ ਜਦੋਂ।
ਡੈਡ ਜੀ, ਰੋਟੀ।
ਇੱਥੇ ਲੋਕੀ ਆਉਂਦੇ ਨਾ, ਉੱਥੇ ਬਹਿ ਕੇ ਖਾਣੀ ਰੋਟੀ।
ਕਿੱਥੇ, ਬਾਹਰ?
ਅੱਛਾ।
ਚਲ ਠੀਕ ਹੈ, ਇੱਥੇ ਆ ਜਾਓ।
ਲਵਲੀ ਤੇ ਭੇਜ ਦਿਆ।
ਆ ਜਾਓ ਤੁਸੀਂ, ਡੈਡ ਦੇ ਕੋਲ ਬਹਿ ਜਾਓ। ਭੇਜਦਾ ਨਹੀਂ ਇਹਨਾਂ ਨੂੰ। ਆਹ ਵੀ ਸਾਡਾ ਇੱਕ ਹੈਗਾ ਕੰਮਦਾਰ ਸਟੂਲ, ਇਹਨੂੰ ਵੀ ਕੱਢ ਲਈਦਾ ਹੁੰਦਾ ਸੀ। ਇਹ ਦੱਸਿਓ ਸੀ ਕਿ ਕਾਹਦਾ ਬਣਾਇਆ ਆ। ਇਹ ਹਰੇਕ ਦੇ ਘਰ ਹੋਣਾ ਇਦਾਂ ਦਾ। ਇਹ ਪੁਰਾਣਾ ਮਾਡਲ ਆ ਜਿਹਨੂੰ ਅਸੀਂ ਮੋਡੀਫਾਈ ਕਰਾ ਕੇ ਇੱਕ ਮੰਜਾ ਬਣਾ ਲਿਆ। ਦੇਖੋ ਕਿੰਨਾ ਵਧੀਆ ਹੈਗਾ ਇਹ, ਡੈਡ ਜੀ ਦਾ ਬਣ ਗਿਆ ਸਟੂਲ। ਇਹ ਦੱਸਿਓ ਕਿਹੜਾ ਸਟੈਂਡ ਆ ਇਹ, ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਇਹ ਥੋੜੇ ਜਿਹੇ ਰਹਿੰਦੇ ਆ।
ਕਿੰਨਾ ਟਾਈਮ ਲੱਗੂ ਉਹਨਾਂ ਨੂੰ?
ਹੂੰ ਜਾਨੀ ਕਹਿਣ ਦਾ ਮਤਲਬ ਹੈਗਾ ਕਿ ਪੰਦਰਾਂ ਵੀਹ ਮਿੰਟ, ਪੰਦਰਾਂ ਕੁ ਮਿੰਟ ਲੱਗ ਜਾਣੇ ਹੋਰ, ਜਾਨੀ ਕਹਿਣ ਹੋ ਜਾ।
ਖਾਣੀਆਂ ਅੱਜ। ਮੈਂ ਟਿੱਕੀਆਂ ਖਾਣ ਬੈਠਾ।
ਹੂੰ ਹੂੰ ਆਪਾਂ ਟਾਈਮ ਤੇ ਹੀ ਦੇਖਾਂਗੇ ਕੀ ਬਣਦਾ ਇਹਦਾ ਤਾਂ। ਹੂੰ ਕੀ ਬਣਾਈਏ ਅਸੀਂ। ਤੁਹਾਨੂੰ ਕਿੱਧਰੋਂ ਅੱਜ ਚਾਅ ਚੜ ਗਿਆ ਟਿੱਕੀਆਂ ਦਾ?
ਖਾਣਾ, ਟਿੱਕੀਆਂ ਖਾਣ ਦਾ ਮਨ ਸੀਗਾ।
ਹੂੰ ਪਰ ਮੈਂ ਟਿੱਕੀਆਂ ਨਹੀਂ, ਮੈਂ ਹੈਗੀ ਆ ਕੁਛ ਹੋਰ ਬਣਾਉਣ ਦੇ ਹੱਕ ਦੇ ਵਿੱਚ। ਹਮ, ਅਸੀਂ ਉਹ ਬਣਾਉਂਦੇ ਆ। ਕੀ ਕਹਿੰਦੇ ਡੈਡ ਜੀ? ਅਸੀਂ ਅੱਜ ਬਣਾਉਂਦੇ ਪਏ ਆ ਸ਼ਿਮਲਾ ਮਿਰਚ ਦੇ ਪਕੌੜੇ ਆਲੂ ਭਰ ਕੇ, ਤੇ ਦੱਸਿਓ ਕਿਹਨੂੰ ਕਿਹਨੂੰ ਪਸੰਦ ਆਏ ਇਦਾਂ ਦੇ ਪਕੌੜੇ, ਸ਼ਿਮਲਾ ਮਿਰਚ ਦੇ ਭਰੇ ਹੋਏ ਆਲੂ, ਹਨਾ? ਤਾਂ ਕਮੈਂਟਾਂ ਵਿੱਚ ਦੱਸਿਓ ਜ਼ਰੂਰ ਪਲੀਜ਼। ਇਹਦੀ ਜਿਹੜੀ ਫੁੱਲ ਰੈਸਪੀ ਹੈ ਨਾ, ਅਸੀਂ YouTube ਤੇ ਪਾਵਾਂਗੇ, ਤੇ ਇਸ ਕਰਕੇ ਪਲੀਜ਼ ਉਹ ਲਿੰਕ ਤੁਹਾਨੂੰ ਸ਼ੇਅਰ ਕਰਾਂਗੇ ਵੀਡੀਓ ਦੇ ਵਿੱਚ, ਤਾਂ ਤੁਸੀਂ ਕਲਿੱਕ ਕਰਕੇ ਜ਼ਰੂਰ ਜਾਇਓ। ਤੇ ਜਿਹੜਾ ਨਹੀਂ ਮੈਨੂੰ ਫੋਲੋ ਕੀਤਾ, ਉਹ ਫੋਲੋ ਕਰਨਾ ਨਾ ਭੁੱਲਿਓ, ਲਾਈਕ, ਕਮੈਂਟ ਔਰ ਸ਼ੇਅਰ ਵੀ।